ਲਓ ਜੀ, ਐਟਮ ਦੇਣੀਆਂ ਘੈਂਟ ਤੇ ਭੈਣਾਂ ਦੇ ਕਰਨੇ ਆ ਫਾਇਦੇ। ਹੋਲਸੇਲ ਦੀ ਵੀਡੀਓ ਆਉਣਗੀਆਂ ਲਗਾਤਾਰ ਅਠਾਰਾਂ ਕਰਕੇ। ਪੰਜ ਸੌ ਵਿੱਚ ਮਾਲ ਵੇਚਣਾਗਾ। ਚਮਕੀਲਾ ਸੂਟ ਆ ਚੁੱਕਿਆ ਪੰਡਤਾਂ ਦੀ ਹੱਟੀ ਤੇ। ਡਿਜੀਟਲ ਪ੍ਰਿੰਟ ਦੀ ਸ਼ਰਟ ਲਓ ਜੀ, ਤੇ ਆ ਗਈ ਜੀ Bottom। Bottom ਹੈਗੀ ਆ ਪ੍ਰਿੰਟ ਦਾ। ਤਿੰਨ ਸੌ ਪਚਾਨਵੇਂ ਰੁਪਏ ਦਾ ਸੂਟ ਆ ਜੀ। ਸੂਟ ਟਿਕਟਾਂ ਤੇ ਮਾਲ ਵਿਕ ਰਿਹਾ ਹੈਗਾ। ਇੱਕ ਅਸੀਂ ਕਰਾਈਏ ਕਢਾਈ, ਇਹ ਵੀ ਸਪੈਸ਼ਲ ਬ੍ਰਾਂਡ ਇਹ ਰੇਣੂਕਾ ਦਾ ਮਾਲ ਕਿਹਾ ਵੀ ਕਢਾਈ ਵਾਲਾ ਵੀ ਫਿਰ ਬਣਾਓ ਮਾਲ। ਆ ਲਓ ਜੀ, ਇਹ ਹੈਗਾ ਗਾ ਚਾਰ ਸੌ ਪੰਜ ਰੁਪਏ ਦੇ ਵਿੱਚ। ਆ ਲਓ ਜੀ, ਕਢਾਈ ਵਾਲਾ ਚਾਰ ਸੌ ਪੰਜ ਰੁਪਏ ਤੇ ਪ੍ਰਿੰਟ ਦਾ ਰਹੇਗਾ ਤਿੰਨ ਸੌ ਪਚਾਨਵੇਂ ਰੁਪਏ। ਮਾਲ ਵਿਕ ਰਿਹਾ ਟਿਕਟਾਂ ਤੇ। ਮੈਂ ਕਹਿੰਦਾ ਜੀ ਜਿੰਨਾ ਮਰਜ਼ੀ ਸੱਟ ਮਾਲ ਆਉਣ ਦੇ, ਜਿੰਨਾ ਮਰਜ਼ੀ ਮਾਲ ਲੈ ਲਓ। ਕਢਾਈ ਵੀ ਮਿਲ ਜੂਗੀ, ਛਾਪਾ ਵੀ ਮਿਲ ਜੂਗਾ, ਚਮਕੀਲਾ ਨੰਬਰ ਜਿੰਨੇ ਮਰਜ਼ੀ। ਲਓ ਜੀ, ਪੂਰੇ ਘੈਂਟ ਸੂਟ ਟਿਕਟਾਂ ਦੇ ਮਾਲ ਵਿਕਦਾ। ਪੰਜ ਪੰਜ ਸੌ ਦੀ ਲਾਉਣਾ ਸੇਲਾਂ ਆਪਾਂ ਸਾਰੇ ਭੈਣ ਭਰਾਵਾਂ ਦੀਆਂ। ਵੇਚ ਤੋਂ ਚੱਕ ਕੇ ਪੰਜ ਪੰਜ ਸੌ ਨੂੰ। ਡਿਜੀਟਲ ਪ੍ਰਿੰਟ ਸੂਟ ਆ ਜੀ। ਸਲਵਾਰ ਵਰਕ ਮਿਲ ਜੂਗੀ ਤਿੰਨ ਸੌ ਪਚਾਨਵੇਂ, ਸੌਰੀ, ਸਲਵਾਰ ਵਰਕ ਹੈਗੀ ਹੈ ਚਾਰ ਸੌ ਪੰਜ ਤੇ ਪ੍ਰਿੰਟ ਦਾ ਸਲਵਾਰ ਹੈਗੀ ਹੈ ਤਿੰਨ ਸੌ ਪਚਾਨਵੇਂ। ਮਾਲ ਢੇਰਾਂ ਦੇ ਢੇਰ ਫੁੱਲ ਕੁਆਂਟੀਟੀ ਚ ਆ ਚੁੱਕੇ। ਨੇੜੇ ਕਰ, ਹੋਰ ਥੱਕ ਗਏ, ਮਾਲ ਤਾਂ ਇੰਨਾ ਆਇਆ ਪਿਆ ਹੈਗਾ। ਸੱਟੋ ਮਾਲ ਢੇਰ ਲਵਾ ਲਓ, ਮਾੜਾ ਜਿਹਾ ਪਤਾ ਲੱਗੇ। ਲਓ ਜੀ, ਸਲਵਾਰ ਛਾਪੇ ਵਾਲੀ ਤਿੰਨ ਸੌ ਪਚਾਨਵੇਂ ਤੇ ਸਲਵਾਰ ਕੱਢੀ ਵਾਲੇ ਚਾਰ ਸੌ ਪੰਜ। ਚੁੰਨੀਆਂ ਤੋਂ ਬਿਨਾ ਸੇਲਾਂ ਲੱਗਣਗੀਆਂ ਪੰਜ ਪੰਜ ਸੌ ਦੀਆਂ ਸਾਰੇ ਦੁਕਾਨਦਾਰ ਭੈਣ ਭਰਾਵਾਂ ਦੀਆਂ। ਹੋਲਸੇਲ ਮੇਲਾ ਲੁੱਟ ਕੇ ਲੈ ਜਾਓ। ਤੀਹ ਅਪ੍ਰੈਲ ਤੱਕ ਭੈਣਾਂ ਦੇ ਹੋਣੇ ਆ ਫਾਇਦੇ। ਤੀਹ ਅਪ੍ਰੈਲ ਤੱਕ ਪੰਡਤਾਂ ਹੱਟੀ ਦੇ ਫਾਇਦੇ ਕਰ ਰਹੇ ਆ। ਮੈਂ ਕਿਹਾ ਜੀ ਲੁੱਟ ਲਓ ਮੇਲਾ।